ਕਾਂਡਵਾਂ।
ਕੀ ਗੱਲ ਹੋਈ?
ਉਹ ਕੱਲ ਆਏ ਸੀ ਗੁੰਡੇ ਤੇ ਉਹਨਾਂ ਨੇ ਮਤਲਬ ਘਰ ਦੀ ਭੰਨ ਤੋੜ ਕਰ ਸ਼ੁਰੂ ਕੀਤੀ। ਪਹਿਲਾਂ ਅਸੀਂ ਪਿੱਛੇ ਖੜੇ ਰਹੇ, ਵੇਂਹਦੇ ਰਹੇ, ਫਿਰ ਕਦੋਂ ਉਹਨਾਂ ਸ਼ੀਸ਼ੇ ਤੋੜੇ, ਘਰ ਦਾ ਨੁਕਸਾਨ ਕਰਨ ਲੱਗ ਪਏ, ਫਿਰ ਅਸੀਂ ਜਾ ਕੇ ਰੋਕਿਆ। ਉਹ ਉਹਨਾਂ ਨੇ ਸਾਡੇ 'ਤੇ ਹਮਲਾ ਕੀਤਾ, ਅੱਗੋਂ ਮ- ਕੀਤਾ, ਮਾਰਿਆ ਕੁੱਟਿਆ। ਫਿਰ ਮੇਰੇ ਵੀਰੇ ਛਡਾਇਆ, ਨਹੀਂ ਤਾਂ ਉਹਨਾਂ ਮਾਰ ਦੇਣਾ ਸੀ।
ਹੂੰ ਤੁਹਾਨੂੰ ਮਾਰੇ?
ਹਾਂਜੀ।
ਕਿੰਨੇ ਨਾਲ?
ਚਪੇਟਾਂ ਮਾਰੀਆਂ, ਗ- ਨੱਕ ਤੇ ਘਸੁੰਨ ਮਾਰੇ ਨੇ।
ਕਿੰਨੇ ਜਣੇ ਸੀ?
ਤੀਹ ਪੈਂਤੀ।
ਤੀਹ ਪੈਂਤੀ ਜਣੇ ਸੀਗੇ।
ਹਥਿਆਰ ਬਹੁਤ।
ਸਾਰਿਆਂ ਕੋਲ ਹਥਿਆਰ ਹੈਗੇ ਸੀਗੇ।
ਅੱਛਾ, ਹਥਿਆਰ ਵੀ ਸੀ?
ਹਾਂਜੀ, ਪਿਸਟਲਾਂ, ਰਾੜਾ ਰੂੜਾ ਸਭ ਹਥਿਆਰ ਹੈਗੇ ਸੀ।
ਛੱਡ ਕੇ ਨੇ।
ਉਹ ਜਣ ਨਹੀਂ ਹੈਗੇ, ਦੋ ਤਿੰਨ ਜਣੇ ਤੇ ਇਕੱਲਾ ਹੀ ਬਸ।
ਕਿਹੜੇ? ਉਹ ਤਾਂ ਘਰੇ ਆਏ ਨੇ ਵੀਹ ਕੁ ਜਣੇ, ਪੱਚੀ ਤੀਹ ਜਣੇ ਆਏ ਕੁੱਟਣ।
ਨਹੀਂ ਨਹੀਂ, ਤੁਸੀਂ ਵੰਜ ਦੇ ਦੋ ਦਾ ਮੁੰਡਾ, ਤਿੰਨ ਜਣੇ ਨਹੀਂ ਹੈਗੇ ਸੀ।
ਕੁੱਟਾ ਸੀ ਤਾਂ ਹੀ ਫਿਰ ਉਹਨੇ
ਫਿਰ ਉਹਨਾਂ ਆਖਿਆ ਵੀ ਆਇਆ ਉੱਤੇ ਉਤਰ ਘਰਾਂ ਕੋਲ ਪੰਪ ਕੋਲ ਦਹਣਿਆਂ ਦਾ ਆਂਦਾ ਉਹ ਚੱਲੋ, ਉਹ ਤੇ ਰੁਕ ਗਿਆ। ਆਂਦਾ ਆ ਗਿਆ ਮੈਂ, ਦੱਸੋ ਦੱਸੋ ਆਣਾ ਤੇ ਲੜੋ।
ਮੈਂ ਭੱਜ ਕੇ ਨਿਕਲੀ ਆਇਆ ਤੇ ਹੋਰ ਮੈਂ ਮੈਂ ਹੱਥ ਫੜਕਾਰ ਜਾਵਣ ਤੇ ਬਾਅਦ ਚ ਕੁਝ ਵੀ ਨਹੀਂ ਬਣਨਾ।
ਸਾਡੇ ਘਰੇ ਆਏ ਹੀ ਕੋਈ ਨਹੀਂ ਸੀ।
ਆਹ ਮੁੰਡਾ ਕੋਲ ਹੈਗਾ ਸੀ, ਆਹ ਵਾਲਾ ਚਿੱਟੀ ਟੀ-ਸ਼ਰਟ ਆ। ਕਾਕਾ ਦੇ ਬਿਆਨ ਕਿਵੇਂ ਕੱਲ ਲੜਾਈ ਹੋਈ।
ਮੈਂ ਅੱਗ ਗਾਹ ਗਲੇ ਮੈਂ ਪਿੱਛੇ ਆਇਆ ਸੀ।
ਇਹ ਪਿੱਛੇ ਆਇਆ।
ਮੈਂ ਪਿੱਛੇ ਆਇਆ ਜੀ।
ਮੈਂ ਪਿੱਛੇ ਆਇਆ, ਬਾਕੀ ਅਸੀਂ ਹੈਗੀਆਂ ਸੀ।
ਬਾਕੀ ਇਹ ਜੇ ਭਾਬੀ ਮੇਰੀ।
ਹਾਂਜੀ।
ਅੱਛਾ, ਕੀ ਗੱਲ ਕੀ ਹੋਈ ਹੈ?
ਬਾਕੀ ਅਸੀਂ ਤਿੰਨ ਜਣੇ ਹੈਗੇ ਆ ਸੀਗੀਆਂ, ਪਰ ਸਾਨੂੰ ਪਤਾ ਨਹੀਂ ਸੀ ਵੀ ਇਹ ਗੁੰਡਾਗਰਦੀ ਆ ਰਹੇ ਨੇ।
ਹੂੰ
ਤੇ ਬਾਕੀ ਸਾਡੀ ਗੁੱਡੀਆ ਭੱਜ ਕੇ ਆਈ ਜਦੋਂ ਉਹਨਾਂ ਤੋੜ ਫਾੜ ਕੀਤੀ ਤੇ ਕਹਿੰਦੇ ਅੱਗ ਲਾਣੇ। ਸਾਡੀ ਗੁੱਡੀਆ ਆਈ ਤੇ ਇਹਨਾਂ ਨੂੰ ਮਾਰਨ ਲੱਗ ਗਏ ਤੇ ਕਹਿੰਦੇ ਸੀ ਵੀ ਜਨਾਨੀਆਂ ਜੋ ਵੀ ਹੈਗੀਆਂ ਨੇ ਸਾਰਿਆਂ ਨੂੰ ਇਕੱਠਾ ਕਰੋ, ਆਪਾਂ ਕੁੱਟਣਾ ਹੈ, ਮਾਰਨਾ ਹੈ।
ਹੂੰ
ਜੋ ਬੱਚੇ ਨੇ ਗਲਤੀ ਕੀਤੀ ਉੱਥੇ ਉਹਨੂੰ ਹੀ ਮਾਰਨਾ ਚਾਹੁੰਦੇ ਸੀ, ਪਰ ਉਹ ਹੈ ਨਹੀਂ ਸੀਗੇ।
ਹੂੰ
ਤੇ ਬਾਕੀ ਸਾਨੂੰ ਨਹੀਂ ਪਤਾ ਹੈਗਾ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ, ਤੇ ਗਲਤੀ ਬਹੁਤ ਜ਼ਿਆਦਾ ਉਹਨਾਂ ਕਰ ਦਿੱਤੀ ਏ ਸਾਡੇ ਨਾਲ। ਘਰੇ ਆ ਕੇ ਅਸੀਂ ਕੋਈ ਨਹੀਂ ਸਾਡੇ ਘਰ 'ਚ ਹੈਗਾ ਸੀ ਹੋਰ, ਅਸੀਂ ਤਿੰਨ ਜਣੇ, ਇੱਕ ਸਾਡੇ ਨਾਲ ਇਹ ਬੱਚੀ ਹੈਗੀ ਸੀ, ਦੋ ਜਣੀ ਅਸੀਂ ਆਪ ਹੈਗੀਆਂ ਸੀ ਖੁਦ।
ਹੂੰ ਹੂੰ
ਮੈਂ ਮੁੰਡੇ ਦੀ ਚਾਚੀ ਹਾਂ ਤੇ ਮੈਂ ਪੁੱਛਦੀ ਵੀ ਰਹੀ ਆ, ਰੋਕਦੇ ਰਹੇ ਸਾਡੇ ਸਾਰੇ ਵਿਹੜੇ ਵਾਲੇ ਆ ਗਏ ਨੇ, ਨਹੀਂ ਤਾਂ ਸਾਡੇ ਨਾਲ ਵੀ ਇਨਸਾਫੀ ਹੋਵੇ ਆ।
ਕੀ ਹੁਣ ਮੰਗ ਕੀ ਕਰਦੇ ਹੋ?
ਸਾਨੂੰ ਤਾਂ ਇਨਸਾਫ ਚਾਹੀਦਾ, ਸਾਡੇ ਬੱਚਿਆਂ ਨੂੰ ਹੁਣ ਕੱਲ੍ਹ ਨੂੰ ਖਤਰਾ ਹੈ।
ਹੂੰ
ਜਿਹੜੇ ਬੱਚਿਆਂ ਨਾਲ ਉੱਥੇ ਗਲਤੀ ਹੋਈ ਹੈ, ਚੱਲ ਸਾਡੇ ਬੱਚਿਆਂ ਕੋਲ ਹੀ ਗਲਤੀ ਹੋਈ ਹੈ, ਪਰ ਸਾਨੂੰ ਇਨਸਾਫ ਚਾਹੀਦਾ। ਬੱਚੇ ਸਾਡੇ ਵੀ ਹੈਗੇ ਨੇ, ਮੇਰੇ ਬੱਚੇ ਵੀ ਹੈਗੇ ਨੇ, ਕੱਲ੍ਹ ਨੂੰ ਗਲਤੀ ਕੋਈ ਵੀ ਹੁੰਦੀ ਹੈ ਉਹਨਾਂ ਦੇ ਜੁੰਮੇ ਲੱਗੇਗੀ।
ਹੂੰ
ਸਾਨੂੰ ਇਨਸਾਫ ਚਾਹੀਦਾ ਹੈ, ਬੱਚਿਆਂ ਨੂੰ ਕੱਲ੍ਹ ਨੂੰ ਇਸ ਤਰ੍ਹਾਂ ਸਾਨੂੰ ਦਿੱਕਤ ਨਾ ਆਵੇ। ਅੱਜ ਤਾਂ ਸਾਡੇ ਘਰੇ ਆ ਗਏ ਨੇ, ਕੱਲ੍ਹ ਨੂੰ ਹੋਰ ਵੀ ਕੁਝ ਹੋ ਸਕਦਾ ਹੈ।
ਹੂੰ ਕੀ ਕੀ ਗੱਲ ਹੋਈ ਹੈ?
ਹਾਂਜੀ।
ਕੀ ਗੱਲ ਹੋਈ?
ਕੱਲ੍ਹ ਮੈਂ ਤੇ ਘਰੇ ਨਹੀਂ ਹੈਗਾ ਸੀ ਆਪਣੇ, ਵੀ ਮੇਰੇ ਘਰੇ ਇਕੱਲੀ ਗੁੜੀਆ ਹੈਗੀ ਸੀ।
ਹੂੰ ਹੂੰ
ਅਸੀਂ ਗਏ ਸੀ ਆਪਣੇ ਰਿਸ਼ਤੇਦਾਰਾਂ ਨਾਲ, ਅਤੇ ਕੱਲ੍ਹ ਮੇਰਾ ਮੁੰਡਾ ਬ- ਸਕੂਲ ਤੋਂ ਪੇਪਰ ਦੇ ਕੇ ਆ ਰਿਹਾ ਸੀ ਅਤੇ ਇੱਥੇ ਜਿਹੜਾ ਆਪਣੇ ਇੱਕ ਟਾਈਲਾਂ ਦੀ ਫੈਕਟਰੀ ਦਾ ਮੁੰਡਾ ਲੱਗ ਗਿਆ ਜੰਡ ਵਾਲੇ ਦਾ, ਵਿਜੇ ਕੁਮਾਰ, ਉਹਦੀ ਐਕਟਿਵਾ ਕਦੇ ਲੱਗ ਗਈ ਗੱਡੀ ਨੂੰ ਅਤੇ ਕਹਿ ਰਿਹਾ ਸੀ, ਗਾਲ ਗਲੋਚ ਕੀਤੀ, ਤੂੰ ਭੈਣ ਚ ਇਹ ਕੀਤਾ ਉਹ ਕੀਤਾ, ਤੂੰ ਰੁਕ।
ਹੂੰ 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 ਹੂੰ
ਰੋਕ ਕੇ ਮੇਰੇ ਮੁੰਡਿਆਂ ਨੂੰ ਉਹਨੇ ਥੱਪੜ ਮਾਰੇ, ਗਾਲ ਗਲੋਚ ਕਰਕੇ।
ਹੂੰ
ਫਿਰ ਮੁੰਡਿਆਂ ਨੂੰ ਕਿਹਾ, ਤੁਸੀਂ ਤੁਹਾਡਾ ਘਰ ਕਿੱਥੇ ਗਿਆ, ਉਹ ਤਾਂ ਮੈਂ ਤੁਹਾਡੇ ਘਰੇ ਆਉਣਾ ਕੁੱਟਣ।
ਹੂੰ ਹੂੰ
ਉਹ ਕਹਿੰਦਾ ਮੇਰਾ ਪੈਟਰੋਲ ਪੰਪ ਕੋਲ ਘਰ ਹੈਗਾ।
ਹੂੰ
ਪੈਟਰੋਲ ਪੰਪ ਕੋਲ ਉਹਨੂੰ ਗੱਡੀ ਰੋਕੀ, ਉਹ 'ਤੇ ਹੱਥ ਹੱਥ ਬਲੋਚ ਨੂੰ ਰੋਕ ਕਿਹਾ, ਉਹਨੇ ਕਿਹਾ ਵੀ ਮੇਰੇ ਆ ਜਾਓ, ਮੈਂ ਆ ਗਿਆ ਲੜਨ।
ਹੂੰ
ਉਹ ਤੇ ਇੱਕ ਦੋ ਬੱਖੇ ਪਏ ਤੇ ਗੱਡੀ ਨੂੰ ਸ਼ੀਸ਼ੇ ਨੂੰ ਇੱਟ ਲੱਗੀ।
ਹੂੰ
ਉਦੋਂ ਬਾਅਦ ਉਹ ਸਾਰੇ ਪਿੰਡ ਉਹਨਾਂ ਨੂੰ ਗੁੰਡੇ ਮੰਗਵਾ ਲਏ, ਸਾਰੇ ਪਿੰਡ 'ਚ ਘਰੇ ਆਏ, ਸਾਰੀ ਤੋੜ ਤੋੜ ਕਰਤੀ।
ਹੂੰ ਹੂੰ
ਮੇਰੇ ਗੁੜੀਆਂ ਨੂੰ ਕੁੱਟਾ, ਕੁੱਟ ਮਾਰ ਕੇ ਇਹਨੂੰ ਘਰੋਂ ਅੱਗ ਲਾਉਣਾ ਚਾਹੁੰਦੇ ਸੀ।
ਹੂੰ
ਗੁੰਡੇ ਇੰਨੇ ਕੁ ਸੀ, ਘੱਟੋ ਘੱਟ ਤੀਹ ਪੈਂਤੀ ਬੰਦੇ, ਪਤਾ ਹੀ ਨਹੀਂ ਲੱਗਾ ਕਿਹੜੇ ਪਾਸੇ ਕੀ ਹੋਇਆ।
ਹੂੰ
ਸਾਰਾ ਪਿੰਡ ਭਰਾ ਪਿਆ, ਕਾਪੇ, ਕਿਰਪਾਨਾਂ, ਹਿੱਸੇ ਅਤੇ ਇੱਕ ਬਿੰਦੀ ਬਿੰਦੀ ਹੈਗਾ ਆਪਣਾ ਬੱਲੂਆਣੇ ਦਾ, ਉਹਨੂੰ ਆਂਦਾ ਮੇਰੇ ਕੋਲ ਪਿਸਟਲ ਹੈਗਾ, ਮੈਂ ਸਾਰੇ ਲਾਸ਼ਾਂ ਇੱਥੋਂ ਮਾਰ ਤੇ ਜਾਣਾ, ਤੇਰੇ ਮੁੰਡੇ ਨੂੰ ਤਾਂ ਮਾਰ ਤੇ ਜਾਣਾ।
ਹੂੰ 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 ਹੂੰ
ਅਤੇ ਸਾਡੇ 'ਤੇ ਬਹੁਤ ਜ਼ਿਆਦਾ ਉਹਨਾਂ ਨੁਕਸਾਨ ਕੀਤਾ।
ਕੋਈ ਸ਼ਿਕਾਇਤ ਕੀਤੀ ਤੁਸੀਂ ਪੁਲਿਸ ਨੂੰ?
ਸ਼ਿਕਾਇਤ ਸਰ ਅਸੀਂ ਗਏ ਆਪਣੇ ਸਿਟੀ ਕੱਲ੍ਹ ਸ਼ਾਮ ਨੂੰ ਢਾਈ ਤਿੰਨ ਵਜੇ ਜਦੋਂ ਵਾਰਦਾਤ ਕਰਕੇ ਗਏ ਨੇ, ਉਦੋਂ ਬਾਅਦ ਦਰਖਾਸਤ ਲਾਈ ਇਸ ਵੀ ਮਤਲਬ ਸਾਡੇ 'ਤੇ।
ਹੂੰ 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 ਕੀ ਕਹਿੰਦੇ ਆ ਪੁਲਿਸ ਨੇ ਕੀ ਕੀਤਾ?
ਪੁਲਿਸ ਨੇ ਆਪਣਾ ਦਰਖਾਸਤ ਲਿਖ ਲਈ, ਆਂਦਾ ਕਾਰਵਾਈ ਕਰਾਂਗੇ।
ਹੂੰ ਠੀਕ ਹੈ, ਹੁਣ ਤੁਸੀਂ ਕੀ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ, ਪ੍ਰਸ਼ਾਸਨ ਨੂੰ ਮੰਗ ਹੈ ਕਿ ਸਰ ਵੀ ਆਪਣੇ ਜਿੰਨਾ ਵੀ ਜੋ ਵੀ ਸਾਡੇ ਘਰੇ ਨੁਕਸਾਨ ਹੋਇਆ, ਜੋ ਵੀ ਮੇਰੇ ਲੜਕੀ ਨੂੰ ਬਦਤਮੀਜ਼ ਕੀਤੀ ਗਈ, ਮੇਰੀ ਲੜਕੀ ਨੂੰ ਕੁੱਟਿਆ ਗਿਆ, ਸਾਡੇ ਘਰੇ ਐਲ ਸੀ ਡੀ ਤੋੜਤੀ, ਸਾਡੇ ਘਰੇ ਨੁਕਸਾਨ ਬਹੁਤ ਹੋਇਆ ਹੈ। ਸਾਡੇ ਘਰੇ ਜਿੰਨੇ ਵੀ ਆਏ ਕਿਰਪਾਨਾਂ ਲੈ ਕੇ ਪੂਰੇ ਪੁੱਜ ਕੇ ਆਏ ਨੇ। ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਕਹਿੰਦੇ ਹਾਂ ਵੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਠੀਕ ਹੈ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ।
ਪਿੰਡ?
ਪਿੰਡ ਮੇਰਾ ਇਹ ਚੱਕ ਫਲੀਆਂ ਵਾਲਾ, ਚੱਕ ਰਾਈਆਂ ਵਾਲਾ।
ਤੁਹਾਡਾ?
ਸੰਤੋਸ਼ ਰਾਣੀ।
ਕੀ ਗੱਲ ਹੋਈ ਹੈ?
ਵੀਰ, ਅਸੀਂ ਕੱਲ੍ਹ ਕੰਮ ਗਏ ਸੀ, ਗੁੜੀਆ ਕੱਲੀ ਘਰੇ ਸੀ, ਬੱਚੇ ਕੋਲ ਐਕਟਿਵਾ ਲੱਗੀ ਏ ਗੱਡੀ ਨੂੰ, ਉੱਥੇ ਹੱਬ ਥੱਬ ਹੋਈ ਏ, ਰੌਲਾ ਪਿਆ ਏ। ਬਾਅਦ ਵਿੱਚ ਅਣਪਛਾਤੇ ਵਿਅਕਤੀ ਲੈ ਕੇ ਪੱਚੀ ਤੀਹ ਸਾਡੇ ਘਰੇ ਆ ਗਿਆ, ਗੁੜੀਆ ਨੂੰ ਹੱਬ ਥੱਬ ਕਰ ਗਏ ਨੇ, ਸਾਡੀ ਤੋੜ ਭੰਨ ਕਰ ਗਏ ਨੇ। ਸਾਨੂੰ ਇਨਸਾਫ ਦਿੱਤਾ ਜਾਵੇ। ਗੁੜੀਆ ਨੂੰ ਚਪੇੜਾਂ ਵੀ ਮਾਰੀਆਂ ਨੇ, ਘਸੁੰਨ ਵੀ ਮਾਰਦਾ ਰਿਹਾ ਗੁੜੀਆ ਨੂੰ।
ਕੌਣ ਸੀਗੇ?
ਪਤਾ ਨਹੀਂ ਵੀਰ ਕੌਣ ਸੀ, ਅਣਪਛਾਤੇ ਵਿਅਕਤੀ ਸੀ।
ਅੱਛਾ।
ਸਾਡੀ ਜਾਣ ਪਛਾਣ ਤੋਂ ਬਾਹਰ ਨੇ।
ਕਿਹਦੇ ਤੇ ਆਏ ਸੀ?
ਉਹ ਗੱਡੀਆਂ ਤੇ ਆਏ ਨੇ, ਦੋ ਗੱਡੀਆਂ ਸੀ, ਇੱਕ ਮੋਟਰਸਾਈਕਲ ਤੇ।
ਅੱਛਾ।
ਹਾਂਜੀ।
ਕਿੰਨੇ ਕੁ ਵਜੇ ਦਾ ਇਹ ਵਾਕਿਆ?
ਇਹ ਤਿੰਨ ਸਾਢੇ ਤਿੰਨ ਦੇ ਕਰੀਬ ਬਸ।
ਕੱਲ੍ਹ ਦੁਪਹਿਰੇ?
ਹਾਂਜੀ, ਦਿਨ ਦਿਹਾੜੇ।
ਕੀ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਸਰਕਾਰ ਤੋਂ ਸਾਨੂੰ ਇਨਸਾਫ ਦਿੱਤਾ ਜਾਵੇ, ਜੋ ਸਾਡੀ ਤੋੜ ਭੰਨ ਹੈ ਉਹ ਸਾਨੂੰ ਦਿੱਤੀ ਜਾਵੇ। ਅਸੀਂ ਗਰੀਬ ਘਰ ਹੈ, ਮਿਹਨਤ ਮਜ਼ਦੂਰੀ ਕਰਕੇ ਖਾਵਣ ਵਾਲੇ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਸੰਤੋਸ਼ ਰਾਣੀ।
ਉਹ ਹਿਸਾਬ ਨਾਲ ਆਏ ਤੇ ਦੋਵੇਂ ਜਾਣ ਰਿਕਾਰਡਿੰਗ ਹੋ ਗਈ, ਦੁਬਾਰਾ ਨਹੀਂ ਕਰਾਣੀ ਪੈਣੀ ਆਪਾਂ ਨੂੰ। ਨਹੀਂ ਨਹੀਂ, ਪੰਪ ਤੇ ਜਾ ਕੇ ਇੱਟਾਂ ਮਾਰੀਆਂ ਨੇ, ਮੇਰੇ ਜਨਾਨੀ ਤੇ ਸੱਟ ਮਾਰੀ ਨੇ। ਉਸ ਤੋਂ ਬਾਅਦ ਅਸੀਂ ਇਹਨਾਂ ਲੱਭਦੇ ਫਿਰੇ ਆ ਬਸ।
ਮਸਲਾ ਹੋਇਆ ਹੈ, ਆਰੋਪ ਲੱਗਦੇ ਆ ਵੀ ਤੁਸੀਂ ਘਰ 'ਚ ਜਾ ਕੇ ਕਿਸੇ ਨਾਲ ਕੁੱਟਮਾਰ ਕੀਤੀ ਹੈ।
ਦਰਅਸਲ ਮੈਂ ਨਾ ਆਪਣੇ ਆ ਦੁਕਾਨ ਹੈ ਆਪਣੀ, ਇੱਥੋਂ ਅਸੀਂ ਆ ਰਹੇ ਸੀ ਮੈਂ ਜਲਾਲਾਬਾਦ ਤੋਂ, ਮੈਂ ਆਪਣੀ ਦੁਕਾਨ ਵਾਲਾ ਗੱਡੀ ਮੋੜਨ ਲੱਗਿਆ, ਇੰਡੀਕੇਟਰ ਜਗ ਰਿਹਾ ਸੀ ਇਹਦਾ।
ਹਾਂਜੀ। ਹਾਂ।
ਉਹ ਪਿੱਛੋਂ ਆਏ ਦੋ ਜਣੇ, ਮੈਂ ਵੇਖਿਆ ਵੀ ਸ਼ੀਸ਼ੇ ਥਾਣੀ ਵੀ ਦੋ ਜਣੇ ਨੇ ਪਿੱਛੇ, ਮੈਂ ਰੋਕ ਲਈ ਵੀ ਗੱਡੀ। ਉਹਨੇ ਮੈਨੂੰ ਗਾਲ ਕੱਢੀ ਵੀ ਪਿੱਛੋਂ, ਮੈਂ ਗੱਡੀ ਮੋੜਨ ਲੱਗਿਆ ਸੀਗਾ।
ਹਾਂ।
ਮੈਂ ਕਿਹਾ ਯਾਰ ਗਾਲ ਤਾਂ ਨਾ ਕੱਢ, ਕਹਿੰਦਾ ਮੈਂ ਤਾਂ ਕੱਢਾਂਗਾ। ਅੱਗੇ ਜਾ ਵੜੇ, ਅੱਗੇ ਜਾ ਕੇ ਫਿਰ ਮੈਨੂੰ ਗਾਲ ਕੱਢੀ ਉਹਨੇ।
ਹਾਂ।
ਇੱਥੇ ਆ ਕੇ ਦੁਕਾਨ ਕੋਲੇ ਤੇ ਮੇਰੇ ਨਾਲ ਇੱਥੋਂ ਬਾਹਰ ਨਿਕਲ ਕੇ ਹੱਥੋਂ ਪਾਈ ਹੋ ਗਏ ਦੋਵੇਂ।
ਹਾਂ।
ਠੀਕ ਹੈ, ਹੱਥੋਂ ਪਾਈ ਹੋਣ ਤੋਂ ਬਾਅਦ ਮੈਂ ਵੀਰੇ ਫੜਾਈਆਂ ਸਮਾਨ ਜਿਹੜਾ ਫੜਾਉਣਾ ਸੀ ਦੁਕਾਨ ਤੋਂ ਫੜਾ ਕੇ ਆਪਦੇ ਪਿੰਡ ਵੱਲ ਜਾ ਰਿਹਾ ਸੀ। ਵਾਈਫ ਮੇਰੇ ਨਾਲ ਸੀ, ਨਾਲ ਦੋ ਮਹੀਨੇ ਜਵਾਕ ਮੇਰੇ ਢਾਈ ਮਹੀਨਿਆਂ ਦਾ ਨਾਲ ਉਹ ਸੀਗਾ, ਨਾਲ ਮੇਰੀ ਭਾਂਜੀ ਤੇ ਭਾਂਜੇ ਸੀਗੇ, ਉਹ ਤਿੰਨਾਂ ਤਿੰਨਾਂ ਸਾਲਾਂ ਦੇ ਦੋ ਬੱਚੇ ਨੇ।
ਹੂੰ। ਹੂੰ।
ਠੀਕ ਹੈ, ਉਦੋਂ ਬਾਅਦ ਚ ਫਲੀਆਂ ਵਾਲੇ ਪੰਪ ਤੋਂ ਉਰਲੇ ਪਾਸੇ ਉਹਨਾਂ ਨੇ ਪੰਜ ਛੇ ਜਣੇ ਸੀਗੇ ਮੁੰਡੇ, ਇੱਥੋਂ ਤੋਂ ਜਦੋਂ ਚਲੇ ਗਏ ਭੱਜ ਗਏ, ਬਾਈਕ ਭਜਾ ਲਏ।
ਹਾਂ।
ਮੈਂ ਵੀਰੇ ਨੇ ਕਿਹਾ ਵੀਰੇ ਮੇਰੇ ਮੁੰਡੇ ਗਲ ਪੈ ਗਏ, ਤੇ ਉਹਦਾ ਬਾਹਰ ਆ ਗਿਆ ਵੀਰਾ ਵੀ ਦੁਕਾਨ ਤੋਂ। ਜਦੋਂ ਭੱਜ ਗਏ ਉਹ ਉੱਥੇ ਜਾ ਕੇ ਪੰਪ ਕੋਲੇ ਜਾ ਕੇ ਉਹਨਾਂ ਨੇ ਮੇਰੇ ਗੱਡੀ ਦੇ ਨਾਲ ਮੈਂ ਇੱਟਾਂ ਮਾਰੀਆਂ।
ਹਾਂ।
ਮੈਂ ਹੱਥ ਕਰੀ ਰੁਕ ਜਾਓ ਨਾ ਮਾਰੋ, ਮੈਂ ਪੰਪ ਤੇ ਗੱਡੀ ਲਾ ਦੇਣਾ, ਮੇਰੇ ਬੱਚੇ ਨਾਲ ਹੈ, ਮੇਰੀ ਵਾਈਫ ਨਾਲ ਹੈ।
ਹਾਂ।
ਉਹਨਾਂ ਨੇ ਆਹ ਦੇਖੋ ਤੁਸੀਂ, ਇਧਰੋਂ ਪਹਿਲਾਂ ਅੱਗੇ ਇੱਟ ਮਾਰੀ ਇੱਕ ਮੁੰਡੇ ਨੇ, ਇਹ ਇੱਟ ਗਾਂਹ ਨਹੀਂ ਗਈ।
ਹਾਂ।
ਆਹ ਸ਼ੀਸ਼ੇ ਥਾਣੀ ਇਹਨਾਂ ਨੇ ਇੱਟ ਮਾਰੀ, ਮੇਰੀ ਵਾਈਫ ਦੇ ਇੱਥੇ ਵੱਜੀ ਇੱਟ, ਚਾਰ ਸਟਿਚ ਲੱਗੇ, ਚਾਰ ਟਾਂਕੇ ਲੱਗੇ ਉਹਨਾਂ ਦੇ।
ਹਾਂ
ਆਹ ਦੇਖੋ ਵਿੱਚ ਤੁਸੀਂ ਆਹ ਸ਼ੀਸ਼ਾ ਵੇਖੋ, ਵਿੱਚ ਪੱਥਰ ਦੇ ਵੱਟੇ ਪਏ ਨੇ।
ਹਾਂ
ਮੇਰੀ ਵਾਈਫ ਨੇ ਮੇਰੇ ਬੱਚੇ ਨੂੰ ਨਾਲ ਦੀ ਨਾਲ ਹਿੱਕ ਨਾਲ ਲਾ ਲਿਆ, ਉਹਨਾਂ ਦੇ ਆਪਦੇ ਵੱਜ ਗਈ।
ਅੱਛਾ। ਹਾਂ
ਪਿੱਛੇ ਬੱਚੇ ਬੈਠੇ ਸੀਗੇ, ਉਹ ਦੋ ਬੱਚੇ ਪਿੱਛੇ ਬੈਠੇ ਸੀ, ਬਚਤ ਹੋ ਗਈ ਵੀ ਪਿੱਛੋਂ ਮਾਰ ਦਿੰਦੇ ਤੇ ਉਹ ਤਾਂ ਬੱਚੇ ਗਏ ਸੀਗੇ ਉਹ ਵੀ।
ਹਾਂ
ਫਿਰ ਮੈਂ ਤਾਂ ਉਹਦਾ ਗੱਡੀ ਪੰਪ ਤੇ ਵਾੜੀ ਅੰਦਰ, ਤੁਸੀਂ ਪੰਪ ਦੀ ਰਿਕਾਰਡਿੰਗ ਚੈੱਕ ਕਰ ਸਕਦੇ ਹੋ, ਪੰਪ ਦੇ ਅੰਦਰ ਕੈਮਰੇ ਲੱਗੇ ਹੁੰਦੇ ਨੇ ਸੀਸੀਟੀਵੀ।
ਹਾਂ ਹਾਂ ਨਹੀਂ, ਉਹ ਕਹਿੰਦੇ ਜਿਹੜਾ ਤੁਸੀਂ ਘਰੇ ਗਿਆ ਜਾ ਕੇ ਤੋੜ ਭੰਨ ਕੀਤੀ ਹੈ, ਸ਼ੀਸ਼ੇ ਤੋੜੇ ਹੈ, ਉਹ ਕੀ ਮਸਲਾ ਹੈ?
ਉਹ ਦੇਖੋ, ਉਸ ਤੋਂ ਬਾਅਦ ਵਿੱਚ ਮੁਲਾਜ਼ਮਾਂ ਨੂੰ ਕੀਤਾ ਫੋਨ ਵੀ ਉੱਥੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਮੇਰੇ ਕੋਲੇ ਵੀਡੀਓ ਪਈ, ਮੈਂ ਜਿਹੜੀ ਵੀਡੀਓ ਬਣਾਈ ਵੀ ਪੰਪ ਤੇ ਇੰਨੇ ਲੋਕ ਇਕੱਠੇ ਹੋ ਚੁੱਕੇ ਨੇ ਪਬਲਿਕ।
ਹਾਂ।
ਮੈਂ ਥਾਣੇ ਗੱਡੀ ਲਾਈ, ਥਾਣੇ ਵਾਲਿਆਂ ਨੇ ਸੁਣਵਾਈ ਨਹੀਂ ਕੀਤੀ ਮੇਰੀ।
ਅੱਛਾ।
ਮੈਂ ਜਦੋਂ ਥਾਣੇ ਗਿਆ, ਮੈਂ ਥਾਣੇ ਸੁਣਵਾਈ ਨਹੀਂ ਉਹਨਾਂ ਨੇ ਕੀਤੀ। ਮੈਂ ਬਾਅਦ ਵਿੱਚ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਦਰਖਾਸਤ ਲਿਖਣੀ ਮੇਰੀ, ਉਹ ਕਹਿੰਦੇ ਲਿਖਦੇ ਲਿਖਦੇ। ਮੈਂ ਚਲਾ ਗਿਆ ਸਿਵਲ ਹਸਪੀਟਲ। ਸਿਵਲ ਹਸਪੀਟਲ ਮੇਰੀ ਵਾਈਫ ਦੇ ਟਾਂਕੇ ਐ ਲਾਉਂਦੇ ਪਏ ਸੀ ਜਿਵੇਂ ਨਾ ਪਸ਼ੂ ਨੂੰ ਟਾਂਕੇ ਲਾਉਣੇ ਹੁੰਦੇ।
ਹਾਂ
ਮੈਂ ਕਿਹਾ ਕੋਈ ਇਨਸਾਨ ਹੈ, ਤਰੀਕੇ ਨਾਲ ਲਾਓ। ਉਹਨਾਂ ਨੇ ਕੁਝ ਨਹੀਂ ਸਾਡੀ ਗੱਲ ਗੁੱਲ ਸੁਣੀ, ਉਹਨਾਂ ਨੇ ਟਾਂਕੇ ਲਾ ਤੇ ਸਿਰਫ ਇੰਜੈਕਸ਼ਨ ਤੱਕ ਨਹੀਂ ਸਿਰ ਚ ਲਾਇਆ, ਨਹੀਂ ਤਾਂ ਮਾਸ ਨੂੰ ਸੁੰਨ ਕਰਕੇ ਇੰਜੈਕਸ਼ਨ ਲਾਉਂਦੇ ਨੇ ਸਿਵਲ ਹਸਪੀਟਲ ਵਿੱਚ ਕਿਤੇ ਵੀ।
ਹਾਂ ਹਾਂ
ਉਹਦੇ ਫਿਰ ਮੈਂ ਵਾਈਫਾਈ ਨੂੰ ਲੈਣ ਦੇ ਨਾਲ ਮੈਂ ਥਾਣੇ 'ਚ ਵੀ ਗੱਡੀ ਕੱਢ ਲਿਆਂਦੀ, ਕਿਉਂਕਿ ਮੇਰੀ ਸੁਣਵਾਈ ਤਾਂ ਹੋਈ ਨਹੀਂ। ਫਿਰ ਮੈਂ ਕਿਹਾ ਸਰ ਮੇਰਾ ਬੱਚਾ ਹੈ ਨਿੱਕਾ ਜਿਹਾ, ਮੇਰੇ ਬੱਚੇ ਨੂੰ ਝਰੀਟ ਨੱਕ ਤੇ ਆਈ ਹੈ। ਜੇ ਮੇਰੀ ਵਾਈਫ ਅੱਜ ਤਾਂ ਵੀ ਵੱਡੇ ਬੰਦਾ ਸੀਗਾ, ਮੇਰੀ ਵਾਈਫ ਸੀਗੀ, ਉਹਨਾਂ ਨੇ ਜਰ ਕੇ ਸੱਟ, ਬੱਚੇ ਦੇ ਸੱਟ ਵੱਜ ਜਾਂਦੀ, ਉਹ ਨਹੀਂ ਜਰਨਾ ਸੀ।
ਹਾਂ ਹਾਂ
ਇਸ ਕਰਕੇ ਮੈਂ ਕੱਲ ਗਿਆ ਉਹਨਾਂ ਦੇ। ਦੇਖੋ ਜਿਹਦੇ ਵੀ ਪਰਿਵਾਰ ਨੂੰ ਸੱਟ ਲੱਗੇ, ਕਿੱਥੋਂ ਬੰਦਾ ਠੰਡਾ ਰਹੇਗਾ, ਨਹੀਂ ਰਹੇਗਾ। ਕਿਉਂਕਿ ਅੱਛਾ ਇੱਕ ਉਹਨਾਂ ਦੀ ਗੁੜੀਆ ਬਿਆਨ ਦੇ ਰਹੀ ਵੀ ਮੇਰੇ ਸੱਟ ਮਾਰੀ ਉਹਨਾਂ ਸਾਡੇ ਘਰੇ ਸੰਦ, ਅਸੀਂ ਸਿਰਫ ਕੁਝ ਨਹੀਂ ਸੰਦ ਸੁੰਦ ਲਗਾਏ। ਅਸੀਂ ਉਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਦੇਖ ਤੂੰ ਮੇਰੀ ਭੈਣਾਂ ਵਰਗੀ, ਜੇ ਮੈਂ ਤੇਰੇ ਸੱਟ ਮਾਰਾਂ ਤੇ ਤੇਰੇ ਤੈਨੂੰ ਕੀ ਮਹਿਸੂਸ ਹੋਏਗਾ? ਚਲੋ ਆਪਾਂ ਰੱਬ ਨੂੰ ਜਾਣ ਦੇਣੀ, ਆਪਾਂ ਨੂੰ ਇਹ ਨਹੀਂ ਹੈਗਾ ਵੀ ਭਾਵੇਂ ਉਹ ਕੁੜੀ ਚੱਕਵੇਂ ਬਿਆਨ ਦੇਵੇ, ਜੋ ਮਰਜ਼ੀ ਦੇਵੇ, ਆਪਾਂ ਨੂੰ ਉੱਦਾਂ ਵੀ
ਹਾਂ ਨਹੀਂ, ਤੁਹਾਡੇ ਤੁਹਾਡੇ ਕਹੇ ਦੇ ਮੁਤਾਬਕ ਜਿਹੜੀ ਤੋੜ ਭੰਨ ਹੋਈ ਹੈ, ਤੁਸੀਂ ਨਹੀਂ ਕੀਤੀ?
ਨਹੀਂ ਵੀਰੇ, ਆਪਾਂ ਨਹੀਂ ਕੀਤੀ, ਅਸੀਂ ਬਾਹਰ ਖੜੇ ਰਹੇ ਹਾਂ। ਦੇਖੋ ਅਸੀਂ ਵੀ ਸਮਝਦਾਰ ਆ, ਪੜ੍ਹੇ ਲਿਖੇ ਬੰਦੇ ਆ, ਜਦੋਂ ਘਰੇ ਵੜਾਂਗੇ ਤੇ ਵੀਰੇ ਕੇਸ ਤਾਂ ਬਣਨਾ ਹੀ ਹੈ।
ਹਾਂ
ਅਸੀਂ ਘਰ ਕਿਵੇਂ ਕਿਸੇ ਵੜ ਸਕਦੇ?
ਹਾਂ ਹਾਂ।
ਘਰ ਨਹੀਂ ਵੜ ਸਕਦੇ। ਪਿੰਡ ਦੇ ਵਿੱਚ ਬੰਦੇ ਲੱਭਦੇ ਰਹੇ, ਬੰਦੇ ਨਾਲ ਦੀ ਨਾਲ ਨਿਕਲ ਗਏ।
ਉਹ ਜਿਹੜੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਸੀਸੀਟੀਵੀ ਤੇ, ਮੁੰਡੇ ਆ, ਕਾਰਾਂ ਦੋ ਹੈਗੀਆਂ, ਇੱਕ ਮੋਟਰਸਾਈਕਲ ਹੈ, ਉਹ ਉਹ ਤੁਸੀਂ ਕੀ ਕਰਦੇ ਸੀ ਪਿੰਡ 'ਚ?
ਹਾਂਜੀ ਹਾਂਜੀ, ਉਹ ਉਹਨਾਂ ਨੂੰ ਲੱਭਦੇ ਸੀਗੇ ਜੀ ਅਸੀਂ।
ਅੱਛਾ, ਉਦੋਂ ਲੱਭਦੇ ਸੀ ਉਹਨਾਂ ਨੂੰ।
ਹਾਂਜੀ, ਉਦੋਂ ਲੱਭਦੇ ਸੀਗੇ। ਜਿਹੜੀ ਉਹ ਜਿਹੜੀ ਇਹਨਾਂ ਨੇ ਤਸਵੀਰਾਂ ਬਣਾਈਆਂ ਨੇ, ਜਿਹੜੀਆਂ ਇੱਕ ਹੋਰ ਹੈਗੀਆਂ, ਉਹ ਮੇਰੇ ਯਾਰ ਬੇਲੀ ਗਏ ਸੀਗੇ, ਮੈਂ ਨਹੀਂ ਗਿਆ ਜੀ ਉਹਦੇ ਵਿੱਚ।
ਅੱਛਾ, ਠੀਕ।
ਹਾਂਜੀ ਹਾਂਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ, ਪਿੰਡ ਜੰਡ ਵਾਲਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ? ਜੰਡਵਾਲਾ। ਠੀਕ ਹੈ,
ਫਲੈਕਸ ਦਾ ਮੇਰਾ ਕੰਮ ਹੈ ਤੇ ਆਪਾਂ ਇਸ ਪਿੰਡ ਦੇ ਵਿੱਚ ਮੈਨੂੰ ਸੱਤ ਸਾਲ ਹੋ ਗਏ ਕੰਮ ਕਰਦੇ ਨੂੰ ਫਲੀਆਂ ਵਾਲੇ 'ਚ।
ਠੀਕ।
ਤੁਹਾਨੂੰ ਕੋਈ ਬੰਦਾ ਵੀ ਇੱਥੋਂ ਸਰਪੰਚ ਸਾਹਿਬ ਕੋਈ ਵੀ ਕਹਿ ਦੇਵੇ, ਜਿੰਨੇ ਮਾਰਕੀਟ ਸਾਰੀ ਪੁੱਛ ਲਵੇ, ਆਪਾਂ ਕਦੇ ਹੁੱਲੜਬਾਜੀ ਕੀਤੀ ਹੋਵੇ, ਪਿੰਡ ਦੇ ਵਿੱਚ ਰਹਿੰਦੇ ਆ, ਹਜੇ ਤੱਕ ਆਪਾਂ ਨੂੰ ਪਤਾ ਹੀ ਨਹੀਂ, ਮੈਨੂੰ ਲੋਕ ਜਾਣਦੇ ਨਹੀਂ ਵੀ ਇੱਥੇ ਸਾਡਾ ਬੰਦਾ ਹੈ ਇੱਥੇ।
ਹੂੰ, ਠੀਕ ਹੈ।